ਸਤਿ ਸ਼੍ਰੀ ਅਕਾਲ ਜੀ ਮੇਰੇ ਪਿਆਰੇ ਦੋਸਤੋ। ਪੰਜਾਬ ਸਰਕਾਰ ਨੇ ਜੋ ਅੱਜ 25/11/2024 ਨੂੰ ਐਨਓਸੀਆਂ ਬਾਬਤ ਚਿੱਠੀ ਕੱਢੀ ਹੈ, ਤੇ ਉਸ ਬਾਬਤ ਮੈਂ ਕਲੈਰਿਟੀ ਜੋ ਮੈਂ ਸਮਝ ਪਾਇਆ, ਮੈਂ ਆਪਣੇ ਸਾਰੇ ਮੈਂਬਰਾਂ ਨਾਲ ਸਾਂਝਾ ਕਰਨਾ ਚਾਹੁੰਦਾ, ਤਾਂ ਕਿ ਇਕੱਲੇ ਇਕੱਲੇ ਨੂੰ ਫਿਰ ਫੋਨ ਤੇ ਦੱਸਣਾ ਬਹੁਤ ਔਖਾ ਹੁੰਦਾ। ਤੋ ਦੋਸਤੋ, ਇਹਦੇ ਮੁਤਾਬਕ ਗਵਰਨਮੈਂਟ ਨੇ ਇੱਕ ਸੈਕਸ਼ਨ, ਜਿਵੇਂ ਪਾਪੜਾ ਦੇ 20(2)(3) ਸੈਕਸ਼ਨ ਸੀ, ਇੱਕ 20(5) ਸੈਕਸ਼ਨ ਹੋਰ ਇਹਦੇ ਵਿੱਚ ਲਾਗੂ ਕੀਤਾ, ਨਵਾਂ ਇੱਕ ਸੈਕਸ਼ਨ ਬਣਾਇਆ, ਜਿਹਦੇ ਤਹਿਤ 500 ਗਜ ਤੋਂ ਛੋਟੇ ਪਲਾਟ, ਮਕਾਨ ਜਾਂ ਕੋਈ ਵੀ ਪ੍ਰਾਪਰਟੀ ਜਿਹਦਾ 500 ਗਜ ਤੋਂ ਛੋਟਾ ਸਾਈਜ਼ ਹੈ, ਜਿਹਦੇ ਕੋਲ ਕੋਈ ਇਸ ਵੇਲੇ ਅਟਾਰਨੀ ਹੈ, ਕੋਈ ਐਗਰੀਮੈਂਟ ਹੈ ਜਾਂ ਕੋਈ ਰਜਿਸਟਰੀ ਹੈ, ਉਹ ਆਪਣੀ ਇਹ ਸਾਰੀਆਂ ਰਜਿਸਟਰੀਆਂ, ਗਵਰਨਮੈਂਟ ਨੇ ਇੱਕ ਪੀਰੀਅਡ ਦਿੱਤਾ ਹੈ 3 ਮਹੀਨਿਆਂ ਦਾ, 1 ਦਸੰਬਰ 2024 ਤੋਂ ਲੈ ਕੇ 28 ਫਰਵਰੀ 2025 ਦੇ ਵਿੱਚ ਵਿੱਚ ਉਹ ਆਪਣੀਆਂ ਰਜਿਸਟਰੀਆਂ ਕਰਾ ਲੈਣ। ਸੋ ਇਹ ਜਿਹੜੀ ਬੇਸਿਕਲੀ ਪਾਲਿਸੀ ਹੈ, ਇਹ ਆਪਾਂ ਇਹ ਸਮਝਦੇ ਹਾਂ ਵੀ ਇਹ 3 ਮਹੀਨਿਆਂ ਲਈ ਫਿਲਹਾਲ ਸਾਨੂੰ ਮਿਲੀ ਹੈ। ਜਿਹੜਾ ਬੰਦਾ ਇਸ 3 ਮਹੀਨਿਆਂ ਦੇ ਦੌਰਾਨ ਆਪਣੇ ਪਲਾਟ ਦੀ, ਮਕਾਨ ਦੀ ਰਜਿਸਟਰੀ ਕਰਾ ਲੇਗਾ, ਉਹਨੂੰ ਅੱਗੇ ਤੋਂ NOC ਦੀ ਲੋੜ ਨਹੀਂ ਪਏਗੀ। ਸੋ ਜੇ ਆਪਾਂ ਇਹਨੂੰ ਇਦਾਂ ਸਮਝੀਏ ਕਿ ਕੀ ਸਾਰਿਆਂ ਤੋਂ NOC ਮਾਫ ਹੋ ਗਈ 500 ਗਜ ਤੋਂ ਥੱਲੇ? ਨਹੀਂ, ਨਹੀਂ ਮਾਫ ਹੋਈ। ਔਰ ਇਹਦੇ ਵਿੱਚ ਹਲੇ ਇਹਨਾਂ ਨੇ ਪੈਰਾ ਨੰਬਰ 6 ਦੇ ਵਿੱਚ ਇਹ ਕਿਹਾ ਵੀ ਸਬਸੀਕੁਐਂਟ ਰਜਿਸਟਰੀਆਂ ਕਰਨਗੇ ਅੱਗੇ ਇਸ 28 ਫਰਵਰੀ ਤੋਂ ਬਾਅਦ, ਪਰ ਇਹ ਸਬਸੀਕੁਐਂਟ ਰਜਿਸਟਰੀਆਂ ਉਹਨਾਂ ਨੂੰ ਹੀ ਕਹਿੰਦੇ ਆ ਜਿਨ੍ਹਾਂ ਨੇ ਆ ਸੈਕਸ਼ਨ 20(5) ਦੇ ਵਿੱਚ ਆ ਕੇ ਆਪਣੀਆਂ ਰਜਿਸਟਰੀਆਂ 3 ਮਹੀਨੇ 'ਚ ਕਰਾਈਆਂ। ਸੋ ਇਹਨੂੰ ਦੂਜੇ ਤਰੀਕੇ ਸਮਝੀਏ ਤੇ ਇਹਦਾ ਮਤਲਬ ਇਹ ਵੀ ਨਿਕਲਦਾ ਹੈ ਕਿ ਚਾਹੇ ਭਾਵੇਂ ਤੁਹਾਡੀ ਰਜਿਸਟਰੀ ਪਹਿਲਾਂ ਹੋਈ ਵੀ ਹੋਈ ਹੈ ਤੇ ਤੁਹਾਨੂੰ ਇਹ 3 ਮਹੀਨਿਆਂ ਦੇ ਵਿੱਚ ਦੁਬਾਰਾ ਰਜਿਸਟਰੀ ਕਰਾਣੀ ਪਏਗੀ, ਤਾਂ ਕਿ ਤੁਸੀਂ ਇਹ ਜਿਹੜਾ ਫਾਇਦੇ ਨੂੰ ਫਿਰ ਲਾਈਫ ਟਾਈਮ ਲਈ ਲੈ ਸਕੋ। ਔਰ ਇਹਦੇ ਵਿੱਚ ਨਾਲ ਹੀ ਤੁਹਾਨੂੰ ਇੱਕ ਐਫੀਡੇਵਿਟ ਦੇਣਾ ਪਏਗਾ ਕਿ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਕੋਈ ਮਾਸਟਰ ਪਲਾਨ ਦੀ ਜਿਹੜੀ ਹੈ ਉਹ ਉਲੰਘਣਾ ਨਹੀਂ ਕਰਦੀ, ਕਿਸੇ ਸ਼ਡਿਊਲ ਰੋਡ 'ਚ ਨਹੀਂ ਆਉਂਦੀ, ਕਿਸੇ ਰਿਸਟ੍ਰਿਕਟਡ ਜ਼ੋਨ 'ਚ ਨਹੀਂ ਜਾਂਦੀ। ਸੋ ਇਹੋ ਜਿਹਾ ਐਫੀਡੇਵਿਟ ਸਾਰਾ ਟੋਟਲ ਨਾਲ ਲੱਗੇਗਾ। ਔਰ ਇਹਦੇ ਨਾਲ ਨਾਲ ਜਿੰਨੀਆਂ ਵੀ ਰਜਿਸਟਰੀਆਂ ਹੁਣ ਹੋਣਗੀਆਂ, ਉਹਨਾਂ ਸਾਰੀਆਂ ਰਜਿਸਟਰੀਆਂ ਦੀ ਜਿਹੜੀ ਇੰਟੀਮੇਸ਼ਨ ਹੈ, ਉਹ ਜਿਹੜੇ ਰਜਿਸਟਰਾਰ ਦਫ਼ਤਰ ਨੇ, ਉਹ ਸਾਰੇ ਜਿਹੜੇ ਨੇ ਉਹ ਕੰਪੀਟੈਂਟ ਅਥਾਰਟੀਆਂ ਨੂੰ ਜਾਂ ਲੋਕਲ ਬਾਡੀ ਨੂੰ, ਜਿਹਦਾ ਏਰੀਆ ਉਹਦੇ ਅੰਦਰ ਦੇਣਗੀਆਂ। ਔਰ ਇਹਦੇ ਨਾਲ ਹੀ ਜਿਹੜਾ ਬਿਜਲੀ ਦਾ, ਇਹਦੇ ਬਾਰੇ ਇਹਨਾਂ ਨੇ ਕੁਝ ਨਹੀਂ ਲਿਖਿਆ, ਲੇਕਿਨ ਜਿਹੜਾ ਇਹਨਾਂ ਨੇ ਅੱਗੇ ਪੈਰਾ ਨੰਬਰ 6 ਦੇ ਵਿੱਚ ਲਿਖਿਆ ਕਿ further provision of sub section 1, 2, 3 ਜਿਹੜੀਆਂ ਨੇ, ਉਹ ਇਹਨਾਂ ਜਿਹੜੇ ਪਲਾਟ ਇੰਡੀਵਿਜੂਅਲ ਤੇ ਨਹੀਂ ਲੱਗਣਗੀਆਂ ਜਿਨ੍ਹਾਂ ਨੇ ਇਸ 3 ਮਹੀਨੇ ਦੇ ਵਿੱਚ ਰਜਿਸਟਰੀਆਂ ਕਰਾ ਲਈਆਂ। ਸੋ ਇਸ ਵਿੱਚ ਬਿਜਲੀ ਮੀਟਰ ਦੀ ਜਿਹੜੀ ਹੈ ਉਹ ਐਗਜ਼ੈਂਪਸ਼ਨ ਮਿਲ ਜਾਏਗੀ ਸੈਕਸ਼ਨ, ਕਿਉਂਕਿ 20(2) ਜਿਹੜਾ ਹੈ ਉਹ ਰੋਕਦਾ ਹੈ ਬਿਜਲੀ ਮੀਟਰ ਦੇਣ ਤੋਂ, ਔਰ 20(2) ਤੋਂ ਜੇ ਉਹਨੂੰ ਐਗਜ਼ੈਂਪਟ ਕਰਤਾ ਤੇ ਬਿਜਲੀ ਮੀਟਰ ਮਿਲ ਜਾਏਗਾ। ਪਰ ਫਿਰ ਵੀ ਕੋਈ ਬਹੁਤੀ ਕਲੈਰਿਟੀ ਨਾਲ ਨਹੀਂ ਲਿਖਿਆ। ਜਾਂ ਇਹਨੂੰ ਐਦਾਂ ਸਮਝਿਆ ਜਾਏ ਕਿ ਜੇ ਇਹ 3 ਮਹੀਨੇ ਜੋ ਗੱਲ ਹੋਈ ਸੀ ਆਪਣੀ, ਉਹ ਇਹੀ ਹੋਈ ਸੀ ਵੀ ਜਿਨ੍ਹਾਂ ਨੇ ਰਜਿਸਟਰੀਆਂ ਕਰਾਣੀਆਂ ਨੇ ਉਹ ਕਰਾ ਲੈਣ। ਸੋ ਇੱਕ ਨਵੀਂ ਇੱਕ ਕੁਐਸਚਨ ਖੜਾ ਹੋ ਗਿਆ ਕਿ ਸਾਰਿਆਂ ਨੂੰ ਕੀ ਦੁਬਾਰਾ ਰਜਿਸਟਰੀਆਂ ਇਸ 3 ਮਹੀਨੇ ਦੇ ਵਿੱਚ ਕਰਾਉਣੀਆਂ ਪੈਣਗੀਆਂ? ਇਹਦੇ ਬਾਰੇ ਆਪਾਂ ਨੂੰ ਹੁਣ ਦੁਬਾਰਾ ਮਹਿਕਮਿਆਂ ਨਾਲ ਗੱਲ ਕਰਕੇ ਜਾਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ ਕਲੈਰਿਟੀ ਲੈਣੀ ਪਏਗੀ। ਸੋ ਇਹ ਹੁਣ ਤੱਕ ਦਾ ਜਿਹੜਾ ਆਇਆ, ਔਰ ਇਹ ਜਿਹੜੀਆਂ ਰਜਿਸਟਰੀਆਂ ਨੇ 1 ਦਸੰਬਰ ਤੋਂ ਸ਼ੁਰੂ ਹੋਣਗੀਆਂ। ਹਲੇ 4-5 ਦਿਨ ਬਿਨਾਂ NOC ਤੋਂ ਰਜਿਸਟਰੀਆਂ ਹਲੇ ਫੇਰ ਨਹੀਂ ਹੋਣਗੀਆਂ। ਬਾਕੀ ਇਹਦੇ ਵਿੱਚ ਹੋਰ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਮੈਂ ਬਤੌਰ ਤੁਹਾਡਾ ਪੰਜਾਬ ਦਾ ਸੇਵਾਦਾਰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਇਹ ਇਨਫੋਰਮੇਸ਼ਨ ਤੁਸੀਂ ਆਪਣੇ ਸਾਰੇ ਵਸੀਕਾ ਨਵੀਸਾਂ ਔਰ ਸਾਰਿਆਂ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।